ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਨਵਾਂਸ਼ਹਿਰ ਵਿੱਚ ਦਿਨੋ ਦਿਨ ਚੋਰੀਆਂ ਦਾ ਗ੍ਰਾਫ ਚੜ ਰਿਹਾ ਔਰ ਗੱਲ ਕਰੀਏ ਸਪਲੈਂਡਰ ਮੋਟਰਸਾਈਕਲ ਦੀ ਤਾਂ ਸਪਲੈਂਡਰ ਮੋਟਰਸਾਈਕਲ ਕਿਤੇ ਪੰਜ ਮਿੰਟ ਵੀ ਸੁੰਨਾ ਖੜ ਜਾਵੇ, ਚੋਰਾਂ ਨੂੰ ਪਤਾ ਨਹੀਂ ਕਿੱਥੋਂ ਸੈਟੇਲਾਈਟ ਥਰੂ ਪਤਾ ਲੱਗ ਜਾਂਦਾ, ਕਿਵੇਂ ਪਤਾ ਲੱਗ ਜਾਂਦਾ, ਇਹ ਮਿੰਟੋ ਮਿੰਟ ਹੀ ਆਉਂਦੇ ਆ ਤੇ ਸਪਲੈਂਡਰ ਮੋਟਰਸਾਈਕਲ ਨੂੰ ਚੱਕ ਕੇ ਲੈ ਜਾਂਦੇ ਆ। ਹੁਣ ਅਸੀਂ ਬਿਲਕੁਲ ਥਾਣੇ ਦੇ ਸਾਹਮਣੇ ਦੀ ਗੱਲ ਕਰੀਏ ਤਾਂ ਇੱਥੇ Sunday ਮਾਰਕੀਟ ਲੱਗਦੀ ਹੈ। ਇਹ ਵੀਰ ਵੀ Sunday ਮਾਰਕੀਟ ਤੋਂ ਸਮਾਨ ਖਰੀਦਣ ਆਏ ਸੀ, ਕਹਿੰਦੇ ਕਿ ਦੋ ਮਿੰਟ ਹੀ ਖੜਾ ਕੀਤਾ ਔਰ ਮਗਰੋਂ ਮੋਟਰਸਾਈਕਲ ਜਿਹੜਾ ਆ ਉਹ ਚੱਕ ਹੋ ਗਿਆ। ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕਰ ਦਿੱਤੀ ਆ ਔਰ ਕਹਿੰਦੇ ਕਿ ਜਲਦੀ ਜਲਦੀ ਸਾਡੀ ਖਬਰ ਪਾ ਦਿਓ, ਕਿਉਂਕਿ ਜੇ ਮੋਟਰਸਾਈਕਲ ਹੱਦਾਂ ਤੋਂ ਬਾਹਰ ਨਿਕਲ ਗਿਆ ਤਾਂ ਉਹਨਾਂ ਨੇ ਨੱਟ ਨੱਟ ਕਰ ਦੇਣਾ ਔਰ ਨੱਟ ਨੱਟ ਉਹ ਜਿਹੜਾ ਚੋਰ ਹੈ, ਤੁਹਾਨੂੰ ਪਤਾ ਕਿ ਸਪਲੈਂਡਰ ਦਾ ਕਰਕੇ ਉਸ ਤੋਂ ਬਾਅਦ ਕਬਾੜੀਏ ਨੂੰ ਵੇਚ ਦਿੰਦੇ ਆ। ਇਹ ਮੋਟਰਸਾਈਕਲ ਕਿਹਦਾ ਹੈ, ਤੁਹਾਡਾ ਕਿ ਕਿਹਦਾ ਹੈ?
ਭਾਈ ਮੇਰੇ ਭਰਾ ਦਾ ਹੀ ਆ।
ਅੱਛਾ, ਤੁਹਾਡਾ ਕੀ ਨਾਮ ਹੈ?
ਭਾਈ ਮੇਰਾ ਪਰਮਜੀਤ ਨਾਮ ਆ।
ਠੀਕ ਹੈ, ਕਿਹੜੇ ਪਿੰਡੋਂ ਆਏ ਤੁਸੀਂ?
ਭਾਈ ਆ ਗੁੱਜਰਪੁਰ ਪਿੰਡ ਤੋਂ ਆ ਅਸੀਂ ਨਵੇਂ।
ਹੁਣ ਹੋਈ ਕੀ ਘਟਨਾ, ਇਹ ਦੱਸ ਦਿਓ।
ਭਾਈ ਅਸੀਂ ਜਿੱਦਾਂ ਹੀ ਕੱਪੜੇ ਲੈਣ ਆਏ ਨਾ ਸਾਢੇ ਪੰਜ ਵਜੇ, ਅਸੀਂ ਬਸ ਪੰਜ ਮਿੰਟ ਰੁਕ ਕੇ ਆਈ ਆ ਮੋਟਰਸਾਈਕਲ, ਨਾਲੇ ਅਸੀਂ ਜਿੱਦਾਂ ਵਾਪਸੀ ਆਏ ਨਾਲੇ ਮੋਟਰਸਾਈਕਲ ਸਾਡਾ ਚੱਕ ਹੋਇਆ ਸੀਗਾ।
ਹੂੰ ਖੜਾ ਕਿੱਥੇ ਕੀਤਾ ਮੋਟਰਸਾਈਕਲ?
ਭਾਈ ਆ ਆ ਸਾਹਮਣੇ ਹੀ ਕੀਤਾ ਜੀ, ਪੰਜਾਬ ਫੋਟੋ ਸਟੇਟ ਦੇ ਨਾਲੇ ਹੀ ਸੀਗਾ।
ਕਿਹਦਾ?
ਆ ਪੰਜਾਬ ਫੋਟੋ ਸਟੇਟ ਵਾਲੇ ਦੇ ਨਾਲੇ ਹੀ।
ਪੰਜਾਬ ਪੰਜਾਬ ਫੋਟੋ ਸਟੇਟ ਪੀ
ਹਾਂਜੀ।
ਹਾਂ, ਉਹ ਤੋਂ ਅੱਗੇ ਕੀਤਾ ਸੀਗਾ ਜੀ।
ਬੱਤੀ ਉਹਦੇ ਅੱਗੇ ਕੀਤਾ ਤੇ ਪੰਜਾਂ ਕੁ ਮਿੰਟਾਂ 'ਚ ਕੰਮ ਹੋ ਗਿਆ।
ਹਾਂਜੀ ਭਾਜੀ। ਭਾਈ ਪੰਜਾਂ ਕੁ ਮਿੰਟਾਂ 'ਚ ਨਾਲ ਦਾ ਨਾਲੇ ਚੱਕ ਹੋ ਗਿਆ।
ਕਿਸੇ ਬੰਦੇ ਸ਼ੱਕ ਕੋਈ ਦੇਖਿਆ ਖੜਾ?
ਨਹੀਂ ਭਾਈ, ਅਸੀਂ ਸ਼ੱਕ ਨਹੀਂ ਕਿਸੇ ਤੇ ਕਹਿ ਸਕਦੇ, ਬਟ ਅਸੀਂ ਜਿੱਦੀ ਆਏ ਉੱਦਾਂ ਹੀ ਸੀਗਾ ਹੀ ਚੱਕ ਸੀਗਾ, ਹੁਣ ਕਿਸੇ ਤੇ ਸ਼ੱਕ ਕਿੱਦਾਂ ਕਰ ਸਕਦੇ।
ਤੁਹਾਡੇ ਮੋਟਰਸਾਈਕਲ ਦਾ ਕਿੰਨਾ ਨੰਬਰ ਆ?
ਭਾਈ ਪੀ ਬੀ ਬੱਤੀ ਐਲ ਜ਼ੀਰੋ ਇੱਕ ਸੌ ਬਵੰਜਾ ਸੀਗਾ।
ਐਲ ਪੀ ਬੀ ਬੱਤੀ ਐਲ ਜ਼ੀਰੋ ਇੱਕ ਸੌ ਬਵੰਜਾ, ਸਪਲੈਂਡਰ ਮੋਟਰਸਾਈਕਲ ਹੈ, ਕਲਰ, ਮਾਡਲ
ਹਾਂਜੀ ਭਾਈ, ਸਪਲੈਂਡਰ ਕਾਲਾ ਰੰਗ ਦਾ ਸੀਗਾ। ਮਾਡਲ ਭਾਈ ਦੋ
ਦੋ ਹਜ਼ਾਰ ਗਿਆਰਾਂ।
ਗਿਆਰਾਂ ਮਾਡਲ।
ਠੀਕ ਹੈ, ਕਿਹੜੇ ਮ- ਕਿ ਗੁੱਜਰਪੁਰ ਤੋਂ ਆਏ ਤੁਸੀਂ?
ਹਾਂਜੀ ਭਾਜੀ।
ਹਲ Shopping ਕਰ ਲਈ ਕਿ ਉਹ ਵੀ ਰਹਿ ਗਈ?
ਉਹ ਵੀ ਸਾਰਾ ਕੁਛ ਰਹਿ ਗਿਆ ਹੁਣ ਤਾਂ ਸਾਡਾ, ਜੇ ਚੱਕ ਹੋ ਗਿਆ ਹੁਣ ਕਿੱਦਾਂ ਕਰ ਸਕਦੇ ਭਾਜੀ।
ਅੱਛਾ, ਪੁਲਿਸ ਨੂੰ ਤੁਸੀਂ ਕੰਪਲੇਂਟ ਦੇ ਦਿੱਤੀ ਹੈ, ਮੁਲਾਜ਼ਮ ਗਏ ਆ ਸੀਸੀਟੀਵੀ ਦੇਖਣ?
ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ, ਉਹ ਤਾਂ ਹੋ ਗਿਆ ਸਾਰਾ ਕੁਛ। ਬਾਕੀ ਜੇ ਜਲਦੀ ਤੋਂ ਜਲਦੀ ਲੱਭਿਆ ਜਾਵੇ, ਕਿਉਂ ਕੱਲ੍ਹ ਦੀ ਛੁੱਟੀ ਆ ਕੱਲ੍ਹ।
ਹਾਂ, ਲੋਹੜੀ ਆ, ਤੁਹਾਡੀ ਲੋਹੜੀ ਚੋਰ ਮਨਾ ਗਿਆ।
ਲੋਹੜੀ ਹੈਗੀ ਆ। ਸਾਡੀ ਤਾਂ ਮਨਾ ਗਿਆ ਭਾਈ, ਹੁਣ ਦੇਖ ਲਓ ਕਿੱਦਾਂ ਕਰ ਸਕਦੇ।
ਕੰਮ ਕੰਮ ਕੀ ਕਰਦੇ ਤੁਸੀਂ?
ਭਾਈ ਦਿਹਾੜੀ ਕਰਦੇ ਅਸੀਂ।
ਦੇਖੋ ਕਿੱਡੀ ਮਾੜੀ ਗੱਲ ਹੈ, ਇਹ ਵੀਰ ਦਿਹਾੜੀ ਕਰਦੇ ਆ, ਰੁਪਈਆ ਰੁਪਈਆ ਜੋੜ ਕੇ ਬੜੀ ਮੁਸ਼ਕਿਲ ਨਾਲ ਸਪਲੈਂਡਰ ਮੋਟਰਸਾਈਕਲ ਲਿਆ ਹੋਣਾ। ਔਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਚੋਰਾਂ ਨੇ ਮੋਟਰਸਾਈਕਲ ਚੱਕਿਆ, ਉਹਨੇ ਵੀ ਕਬਾੜ ਦੇ ਭਾਅ, ਰੱਦੀ ਦੇ ਭਾਅ ਵੇਚ ਦੇਣਾ ਮੋਟਰਸਾਈਕਲ, ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ। ਇਹਨਾਂ ਦੀ ਲੱਖ ਰੁਪਏ ਦੀ ਚੀਜ਼ ਜਿਹਨੇ ਵੀ ਨਸ਼ੇੜੀ ਨੇ ਜਾਂ ਜਿਹਨੇ ਵੀ ਚੋਰੀ ਕੀਤੀ ਹੈ, ਉਹਨੇ ਦੋ ਤਿੰਨ ਹਜ਼ਾਰ ਚ ਵੇਚ ਦੇਣੀ। ਇਹਨਾਂ ਦਾ ਲੇਕਿਨ ਨੁਕਸਾਨ ਵੱਡਾ ਹੈ। ਔਰ ਦਿਹਾੜੀਦਾਰ ਬੰਦੇ ਨੇ ਸੌ ਕੰਮ ਮੋਟਰਸਾਈਕਲ ਤੇ ਕਰਨਾ ਹੁੰਦਾ, ਕਿਤੇ ਦਿਹਾੜੀ ਲਾਣੀ ਹੈ ਤਾਂ ਮੋਟਰਸਾਈਕਲ ਤੇ ਜਾਣਾ, ਦਵਾ ਦਾਰੂ ਲੈਣੀ ਹੈ ਤਾਂ ਮੋਟਰਸਾਈਕਲ ਤੇ, ਠੀਕ ਹੈ, ਕੋਈ ਰਿਸ਼ਤੇਦਾਰੀ ਜਾਣਾ ਤਾਂ ਮੋਟਰਸਾਈਕਲ ਤੇ, ਔਰ ਇਹਨਾਂ ਦਾ ਉਹ ਜਿਹੜਾ ਸਰਮਾਇਆ ਆ ਉਹੀ ਚੱਕ ਕੇ ਲੈ ਗਏ।
ਹਾਂਜੀ ਭਾਜੀ, ਜੇ ਕਿਸੇ ਨੂੰ ਮਿਲਦਾ ਤਾਂ ਨੰਬਰ ਅਸੀਂ ਦੇ ਦਿੰਦੇ ਆ, ਉੱਤੇ ਕਾਲ ਕਰਕੇ ਦੱਸ ਦਿਓ।
ਬੋਲੋ ਫੋਨ ਨੰਬਰ।
ਨੰਬਰ ਉਣਾਨਵੇਂ ਛੇ ਪਚਾਸੀ ਉੱਨੀ ਦੋ ਪਚਵੰਜਾ। ਜੇ ਕਿਸੇ ਨੂੰ ਨੰਬਰ ਮਿਲਦਾ ਤਾਂ ਇਸ ਇਸ ਫੋਨ 'ਤੇ ਕਾਲ ਕਰ ਦਿਓ। ਅਤੇ ਦੂਜਾ ਨੰਬਰ ਆਹ ਹੈਗਾ ਛਿ ਛਿਹੱਤਰ ਸਤਵੰਜਾ ਛਿਆਸੀ ਜ਼ੀਰੋ ਦੋ ਤ੍ਰਿਆਨਵੇਂ।
ਜੀ।
ਬਾਕੀ ਭਾਈ ਨੋਟ ਕਰ ਦਿਓ ਥੱਲੇ।
ਛਿਹੱਤਰ ਪੰਜ ਸੌ ਅਠੱਤਰ ਸੱਠ ਦੋ ਸੌ ਤਰਿਆਨਵੇਂ ਨੰਬਰ ਤੇ ਕਾਲ ਕਰ ਦਿਓ। ਇਹ ਪਰੇਸ਼ਾਨ ਨੇ ਵਿਚਾਰੇ, ਤਕਲੀਫ 'ਚ ਨੇ। ਉਮੀਦ ਕਰਦੇ ਜਿਵੇਂ ਪਹਿਲਾਂ ਜਾਦੂ ਕਰਕੇ ਤੁਸੀਂ ਬਹੁਤਿਆਂ ਦੀ ਮਦਦ ਕੀਤੀ ਹੈ, ਇਹਨਾਂ ਦੀ ਵੀ ਮਦਦ ਹੋਵੇ। ਇਹਦਾ ਨਾਮ ਜੀਤ ਹੈ, ਇਹਦੀ ਸੱਚੀ ਜੀਤ ਹੋ ਜਾਵੇ। ਉਮੀਦ ਕਰਦੇ ਆ ਕਿ ਮੋਟਰਸਾਈਕਲ ਵਾਪਸ ਮਿਲੇਗਾ। ਪਰ ਤੁਸੀਂ ਵੀ ਕਿਤੇ ਜਾਂਦੇ ਹੋ, ਕਿਤੇ Shopping ਕਰਨ ਜਾਂਦੇ ਹੋ, ਖਾਸ ਕਰਕੇ ਇਦਾਂ ਜਿਵੇਂ ਪਿੱਛੇ ਮੇਲਾ ਲੱਗਦਾ, ਮੋਟਰਸਾਈਕਲ ਦਾ ਖਾਸ ਖਿਆਲ ਰੱਖਿਆ ਕਰੋ, ਖਾਸ ਕਰਕੇ ਸਪਲੈਂਡਰ ਦਾ। ਔਰ ਅੱਜ ਕੱਲ੍ਹ ਸੀਕਰੇਟ ਲੌਕ ਆ ਗਿਆ ਸਪਲੈਂਡਰ ਨੂੰ, ਤਾਂ ਮੈਂ ਕਹਿੰਦਾ ਤੁਸੀਂ ਉਹ ਜਿਹੜਾ ਸੀਕਰੇਟ ਲੌਕ ਆ ਲਵਾ ਕੇ ਰੱਖੋ, ਕਿਉਂਕਿ ਜਿਹੜੇ ਚੋਰ ਆ ਸਪਲੈਂਡਰ ਨੂੰ ਤਾਂ ਟੁੱਟ ਕੇ ਪੈ ਜਾਂਦੇ, ਸਪਲੈਂਡਰ ਨੂੰ ਨਹੀਂ ਛੱਡਦੇ। ਆਪਣੇ ਸਪਲੈਂਡਰ ਦਾ ਆਪ ਬਚਾਅ ਕਰੋ। ਬਹੁਤ ਬਹੁਤ ਸ਼ੁਕਰੀਆ।